Your name in YouTube.
YouTube.
Name.
Oh, can you search? You have?
Okay, wait, wait a minute.
ਇਹ ਦੇਖ ਸਕਦੇ ਆ ਸਰਬੀਆ ਦਾ ਝੰਡਾ, ਫਲੈਗ। ਤੇ ਇੱਧਰ ਮੈਂ ਆਇਆ ਘੁੰਮਣ ਪਾਰਕ ਦੇ ਵਿੱਚ। ਕਾਫੀ ਸੋਹਣਾ ਪਾਰਕ ਹੈ, ਗੋਲ ਚੱਕਰ ਬਣਾਇਆ ਇੱਥੇ ਘੁੰਮਣ ਫਿਰਨ ਵਾਸਤੇ ਹੀ। ਇੱਥੇ ਗੱਡੀਆਂ ਨਹੀਂ ਚੱਲਦੀਆਂ, ਸਿਰਫ ਘੁੰਮਣ ਵਾਸਤੇ ਹੈ। ਤੇ ਇਹ ਰਘੁਵੀਰ ਭਾਜੀ, ਇਹ ਆਇਆ ਪੰਜਾਬ ਤੋਂ ਦੋ ਮਹੀਨੇ ਪਹਿਲਾਂ।
ਹੂੰ।
ਭਾਜੀ, ਕਿੱਦਾਂ ਲੱਗਿਆ ਸਰਬੀਆ?
ਵਧੀਆ ਲੱਗਿਆ, ਗੁੱਡ ਲੱਗਿਆ।
ਅੱਛਾ ਜੀ, ਕਿਹੜੇ ਕੰਮ 'ਚ ਆਏ ਤੁਸੀਂ?
ਅਸੀਂ ਡਰਾਈਵਰੀ 'ਚ ਆਏ, ਬੱਸ ਡਰਾਈਵਰੀ 'ਚ।
ਬੱਸ ਡਰਾਈਵਰੀ। ਅੱਛਾ, ਕਿੰਨੀ ਸੈਲਰੀ ਲੱਗੀ ਤੁਹਾਡੀ ਇੱਥੇ?
ਸਾਡੀ ਪੰਜ ਸੌ ਯੂਰੋ ਪਲੱਸ ਡੇਢ ਸੌ ਰੋਟੀ ਦਾ।
ਪੰਜ ਸੌ ਯੂਰੋ ਸੈਲਰੀ ਪਲੱਸ ਡੇਢ ਸੌ ਰੋਟੀ ਦਾ।
ਡੇਢ ਸੌ ਰੋਟੀ ਦਾ। ਹੂੰ।
ਤੇ ਖਰਚਾ ਕਿੰਨਾ ਹੋ ਗਿਆ ਤੁਹਾਡਾ ਸਰਬੀਆ ਆਉਣ ਦਾ?
ਖਰਚਾ ਤਕਰੀਬਨ ਢਾਈ ਪੌਣੇ ਤਿੰਨ ਲੱਖ ਨੂੰ ਪੁੱਜ ਗਿਆ।
ਪੌਣੇ ਤਿੰਨ ਲੱਖ ਰੁਪਏ ਤੁਹਾਡਾ ਖਰਚਾ ਆਇਆ ਇੰਡੀਆ ਤੋਂ ਸਰਬੀਆ ਤੱਕ ਆਉਣ ਦਾ।
ਹਾਂ, ਸਰਬੀਆ ਤੱਕ।
ਠੀਕ ਹੈ ਜੀ। ਤੇ ਕਿੰਨੇ ਸਾਲ ਦਾ ਐਗਰੀਮੈਂਟ ਹੈ?
ਸਾਢੇ ਦੋ ਸਾਲ।
ਦੋ ਸਾਲ ਦਾ ਐਗਰੀਮੈਂਟ ਹੈ।
ਹੂੰ।
ਬਾਕੀ ਲਾਇਸੈਂਸ ਵਗੈਰਾ ਬਣ ਗਿਆ?
ਬਣ ਗਿਆ।
ਕਿੰਨੇ ਟਾਈਮ 'ਚ ਲਾਇਸੈਂਸ ਬਣਿਆ ਤੁਹਾਡਾ?
ਦੋ ਮਹੀਨੇ ਦਸ ਦਿਨ। ਸਵਾ ਕੁ ਦੋ ਮਹੀਨੇ, ਢਾਈ ਮਹੀਨੇ ਲੱਗ ਲਓ।
ਮਤਲਬ ਕਿ ਦੋ ਢਾਈ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਲਾਇਸੈਂਸ ਬਣ ਗਿਆ।
ਹੂੰ। ਲਾਇਸੈਂਸ ਬਣ ਗਿਆ, I D ਬਣ ਗਈ।
I D ਵੀ ਬਣ ਗਈ ਸਰਬੀਆ ਦੀ ਤੇ ਲਾਇਸੈਂਸ ਵੀ ਬਣ ਗਿਆ।
ਹੂੰ। ਹੂੰ।
ਅੱਛਾ, ਲਾਇਸੈਂਸ ਵਾਸਤੇ ਤੁਹਾਨੂੰ ਕੋਈ ਇੰਟਰਵਿਊ ਦੇਣੀ ਪਈ ਆ?
ਕੁਛ ਨਹੀਂ।
ਕੋਈ ਕੋਈ ਸਵਾਲ ਜਵਾਬ ਪੁੱਛਿਆ ਹੋਵੇ ਉੱਥੋਂ ਤੇ ਪੁਲਿਸ ਵਾਲਿਆਂ ਨੇ?
ਨਾ, ਇੰਡੀਆ ਵਾਲਾ ਲਾਇਸੈਂਸ ਕਨਵਰਟ ਕਰਤਾ ਬਸ।
ਮਤਲਬ ਕਿ ਜਿਹੜਾ ਤੁਹਾਡਾ ਇੰਡੀਆ ਦਾ ਲਾਇਸੈਂਸ ਹੈ ਉਹੀ ਚੇਂਜ ਹੋ ਗਿਆ ਇੱਥੇ ਆ ਕੇ।
ਹੂੰ। ਉਹੀ ਚੇਂਜ ਹੋ ਗਿਆ, ਉਹਦੀ ਸਾਰੀ ਡਿਟੇਲ ਚੜ੍ਹ ਗਈ ਉਹਦੇ ਤੇ ਲਾਇਸੈਂਸ ਪਰ।
ਅੱਛਾ ਜੀ,
ਕਿੰਨਾ ਪੁਰਾਣਾ ਏ, ਕਾਤੇ ਬਣਿਆ ਵਾ, ਸਾਰਾ ਕੁਛ।
ਚਲੋ ਠੀਕ ਹੈ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਦੇਸ਼ ਆ ਸਰਬੀਆ, ਜਿਹੜੇ ਬੰਦੇ ਆਉਣੇ ਚਾਹੁੰਦੇ ਆ ਹੋਰ?
ਸਰਬੀਆ ਵਧੀਆ ਏ, ਕੰਟਰੀ ਵਧੀਆ ਹੈ। ਜਿੱਥੇ ਜਿਸ ਕੰਟਰੀ ਜਿਸ ਜਗ੍ਹਾ ਅਸੀਂ ਹੈ ਸਿਟੀ 'ਚ, ਉਹ ਛੋਟੀ ਸਿਟੀ ਹੈ।
ਹਾਂ, ਅੱਛਾ,
ਜਾਣੀ ਹੈ ਬਹੁਤ ਵਧੀਆ ਹੈ, ਸਿਟੀ ਛੋਟੀ ਹੈ।
ਸਿਟੀ ਛੋਟੀ ਹੈ।
ਹਾਂ।
ਤੇ ਹਾਂਜੀ, ਮੈਂ ਜਿੱਦਾਂ ਕਿ ਪਹਿਲਾਂ ਵੀ ਕਈ ਵੀਡੀਓ ਬਣਾਈਆਂ ਇਹਦੇ ਪਰ, ਅਸੀਂ ਆਇਆ ਸਰਬੀਆ, ਇੱਥੇ ਡਰਾਈਵਰੀ ਦਾ ਵੀਜ਼ਾ ਸਾਡਾ, ਤੇ ਇਹ ਭਰਾ ਹੁਣ ਆਇਆ। ਜਿੱਦਾਂ ਕਿ ਮੈਂ ਇੱਕ ਡੇਢ ਮੈਨੂੰ ਇੱਕ ਸਾਲ ਤੋਂ ਵੱਧ ਹੋ ਗਿਆ ਸਰਬੀਆ। ਕਾਫੀ ਵਧੀਆ ਦੇਸ਼ ਹੈ, ਤੁਸੀਂ ਦੇਖ ਵੀ ਸਕਦੇ ਆ, ਕਾਫੀ ਸੋਹਣਾ ਮਾਹੌਲ ਹੈ ਸਾਰੇ ਪਾਸੇ ਦਾ। ਤੇ ਚੱਲਦੇ ਹਾਂ ਉਸ ਸਾਈਡ ਤੇ, ਉਧਰ ਹੋਰ ਵੀ ਜ਼ਿਆਦਾ ਲੋਕ ਘੁੰਮਦੇ ਫਿਰਦੇ ਆ, ਕਾਫੀ ਵਧੀਆ ਰੌਣਕਾਂ ਹੁੰਦੀਆਂ ਮਾਰਕੀਟ ਦੇ ਅੰਦਰ।
ਮਾਰਕੀਟ 'ਚ ਮਾਰਕੀਟ 'ਚ
ਚੱਲਾਂਗੇ ਅਸੀਂ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ ਕਿ ਸਰਬੀਆ ਕਿੱਦਾਂ ਆ ਸਕਦੇ ਆ ਤੁਸੀਂ, ਇੱਥੇ ਸੈਲਰੀ ਕਿੰਨੀ ਕੁ ਮਿਲਦੀ ਹੈ। ਕੋਈ ਕਾਫੀ ਭਰਾ ਜਿਹੜੇ ਆ ਕਮੈਂਟ ਕਰਕੇ ਪੁੱਛਦੇ ਆ ਕਿ ਭਾਜੀ ਸਰਬੀਆ 'ਚ ਸੈਲਰੀ ਕਿੰਨੀ ਕੁ ਮਿਲਦੀ ਹੈ ਡਰਾਈਵਰ ਨੂੰ, ਜਾਂ ਫਿਰ ਇੱਥੇ ਆਉਣ ਦਾ ਖਰਚਾ ਕਿੰਨਾ ਹੋ ਜਾਂਦਾ। ਬਾਈ ਜਿੱਦਾਂ ਕਿ ਖਰਚਾ ਕੋਈ ਵੀ ਫਿਕਸ ਨਹੀਂ ਹੁੰਦਾ ਕਿਸੇ ਦਾ ਵੀ। ਜਿੱਦਾਂ ਕਿ ਮੈਂ ਆਇਆ ਪਹਿਲਾਂ, ਮੈਂ ਡੇਢ ਲੱਖ ਰੁਪਏ ਖਰਚ ਕੇ ਆਇਆ ਇੱਕ ਸਾਲ ਪਹਿਲਾਂ।
ਅਲੱਗ-ਅਲੱਗ।
ਤੇ ਜਿੱਦਾਂ ਕਿ ਇਹ ਭਰਾ ਦੱਸਿਆ ਕਰਦਾ ਕਿ ਅਸੀਂ ਕਿੰਨਾ ਹੁਣ ਖਰਚਾ ਵੱਧ ਗਿਆ, ਲਗਭਗ
ਹੁਣ ਖਰਚਾ ਵਧਾ ਦਿੱਤਾ ਉਹਨਾਂ ਨੇ। ਹਾਂ, ਸਾਡਾ ਜਾਣੀ ਏਜੰਟ ਨੇ ਢਾਈ ਲੱਖ ਰੁਪਏ ਲਿਆ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਕਰੀਬ ਲਿਆ।
ਢਾਈ ਲੱਖ ਰੁਪਇਆ ਖਰਚ ਕੇ ਆਇਆ। ਹਾਂਜੀ,
ਬਾਕੀ ਸਾਡਾ ਹੋਰ ਖਰਚਾ ਖੁਰਚਾ ਕਰਕੇ, ਸਾਰਾ ਕਰਕੇ ਸਾਡਾ ਜਾਣੀ ਪੌਣੇ ਕੁ ਤਿੰਨ ਲੱਖ ਰੁਪਏ ਨੂੰ ਪੈ ਗਿਆ।
ਪੌਣੇ ਤਿੰਨ ਲੱਖ ਰੁਪਇਆ ਲਾ ਕੇ ਆਇਆ। ਅੱਛਾ, ਇੰਨਾ ਪੈਸਾ ਜਾਇਜ਼ ਹੈ ਸਰਬੀਆ ਆਉਣ ਵਾਸਤੇ ਕਿ ਜ਼ਿਆਦਾ ਲੱਗਦਾ?
ਜ਼ਿਆਦਾ ਹੈ, ਜ਼ਿਆਦਾ ਹੈ।
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ
ਜਿਸ ਹਿਸਾਬ ਨਾਲ ਸਾਡੀ ਸੈਲਰੀ ਲੱਗੀ ਹੋਈ ਆ, ਉਸ ਹਿਸਾਬ ਨਾਲ ਖਰਚਾ ਆਪਣਾ ਖਰਚਾ ਜ਼ਿਆਦਾ ਹੈ।
ਜਿਹੜਾ ਇਹ ਢਾਈ ਲੱਖ ਰੁਪਏ ਖਰਚ ਕੇ ਆਇਆ, ਇਹਨਾਂ ਨੂੰ ਹੁਣ ਇੱਥੇ ਆ ਕੇ ਇਹ ਲੱਗਦਾ ਕਿ ਢਾਈ ਲੱਖ ਰੁਪਏ ਜ਼ਿਆਦਾ ਹੈ, ਇੰਨਾ ਨਹੀਂ ਹੋਣੇ ਚਾਹੀਦਾ ਸਰਬੀਆ ਨੂੰ।
ਡੇਢ ਕੁ ਲੱਖ ਰੁਪਏ ਵਿੱਚ ਕੰਮ ਬਣਨਾ ਚਾਹੀਦਾ। ਪਰ ਜਿਹੜੇ ਹਾਂ ਹੁਣ ਜਿੱਥੇ ਅਸੀਂ ਕੰਮ ਕਰਦੇ ਆ, ਇਸ ਕੰਪਨੀ ਵਿੱਚ ਸਿਰਫ ਬੇਸਿਕ ਜਿਹੜੀ ਸੈਲਰੀ ਆ ਉਹੀ ਮਿਲਣੀ ਆ, ਕੰਪਨੀ 'ਚ ਓਵਰ ਟਾਈਮ ਨਹੀਂ ਹੈ।
ਕਿਉਂਕਿ ਸਾਡੀ ਕੰਪਨੀ 'ਚ ਓਵਰ ਟਾਈਮ ਨਹੀਂ ਹੈ, ਮੇਨ ਚੱਕਰ ਇਹ ਹੈ।
ਓਵਰ ਟਾਈਮ ਨਾ ਹੋਣ ਕਰਕੇ ਫਿਰ ਖਰਚਾ ਜ਼ਿਆਦਾ ਲੱਗਦਾ, ਕਿਉਂਕਿ ਇੱਥੇ ਕੰਪਨੀ ਦੇ ਆਪਣੇ ਰੂਲ ਹੁੰਦੇ ਆ, ਜੇ ਓਵਰ ਟਾਈਮ ਹੈ ਤਾਂ ਹੈ, ਜੇ ਨਹੀਂ ਹੈ ਤਾਂ ਬਿਲਕੁਲ ਵੀ ਤੁਹਾਨੂੰ ਓਵਰ ਟਾਈਮ ਨਹੀਂ ਮਿਲਦਾ।
ਸਾਨੂੰ ਖਰਚਾ ਜ਼ਿਆਦਾ ਲੱਗਦਾ ਵੇ, ਸਾਡਾ ਖਰਚਾ ਜ਼ਿਆਦਾ ਲੱਗਦਾ।
ਹੁਣ ਤੁਹਾਨੂੰ ਵੀ ਪਤਾ ਹੀ ਸਾਰਿਆਂ ਨੂੰ ਕਿ ਜਿਹੜਾ ਬੰਦਾ ਪਰਦੇਸ ਵਿੱਚ ਆਉਂਦਾ, ਉਹਦਾ ਸਿਰਫ ਇੱਕ ਹੀ ਇਹੀ ਸੋਚ ਹੁੰਦੀ ਕਿ ਮੈਂ ਪੈਸਾ ਕਮਾਉਣਾ ਬਾਹਰ ਜਾ ਕੇ। ਫਿਰ ਜੇ ਤੁਹਾਨੂੰ ਉਨੇ ਪੈਸੇ ਨਾ ਬਣਨ ਜਿੰਨੇ ਤੁਸੀਂ ਖਰਚ ਕੇ ਆਏ ਹੋ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਾਕੀ ਦੇਸ਼ ਬਹੁਤ ਵਧੀਆ ਹੈ।
ਕੰਪਨੀਆਂ ਹੋਰ ਵੀ ਹੈਗੀਆਂ, ਕੰਪਨੀਆਂ 'ਚ ਹੋਰ 'ਚ ਸੈਲਰੀ ਜ਼ਿਆਦਾ ਵੀ ਹੈ। ਜਿਹੜੇ ਟਰੱਕਾਂ 'ਚ ਆਏ ਵੇ, ਟਰੱਕ ਡਰਾਈਵਰ 'ਚ ਆਏ ਵੇ, ਕਿਸੇ ਹੋਰ ਕੰਮ 'ਚ ਆਏ ਵੇ, ਕਈਆਂ 'ਚ ਸੈਲਰੀ ਜ਼ਿਆਦਾ ਹੈ, ਉਹਨਾਂ ਦਾ ਓਵਰ ਟਾਈਮ ਵੀ ਪੈਂਦਾ।
ਬਸ ਜਿਹੜਾ ਵੀ ਭਰਾ ਮਤਲਬ ਇੱਥੇ ਆਉਣਾ ਚਾਹੁੰਦਾ, ਤੁਸੀਂ ਕੋਸ਼ਿਸ਼ ਕਰੋ ਕਿ ਐਗਰੀਮੈਂਟ ਤੁਹਾਡਾ ਸੱਤ ਅੱਠ ਸੌ ਯੂਰੋ ਸੈਲਰੀ ਹੋਣੀ ਚਾਹੀਦੀ ਆ। ਮੰਨ ਲਓ ਜਿੱਥੋਂ ਤੋਂ ਕੋਈ ਏਜੰਟ ਮੰਗਦਾ ਢਾਈ ਤਿੰਨ ਲੱਖ ਰੁਪਏ ਮੰਗਦਾ ਸਰਬੀਆ ਦਾ, ਤਾਂ ਉਹਨੂੰ ਇਹ ਗੱਲ ਜ਼ਰੂਰ ਕਹੋ ਕਿ ਬਾਈ ਸਾਡੀ ਸੈਲਰੀ ਜਿਹੜੀ ਅੱਠ ਸੌ ਯੂਰੋ ਬੇਸਿਕ ਸੈਲਰੀ ਹੋਣੀ ਚਾਹੀਦੀ ਹੈ, ਅਲੱਗ ਤੇ ਓਵਰ ਟਾਈਮ ਹੋਵੇ, ਰੋਟੀ ਕੰਪਨੀ ਵੱਲੋਂ ਹੋਵੇ ਅਤੇ ਰਹਿਣ ਦਾ ਵੀ ਕੰਪਨੀ ਵੱਲ ਤੋਂ ਹੋਣਾ ਚਾਹੀਦਾ।
ਹੋਣੀ ਚਾਹੀਦੀ ਨੋਰਮਲੀ, ਹਾਂ।
ਫਿਰ ਢਾਈ ਲੱਖ ਰੁਪਇਆ ਖਰਚਣਾ ਠੀਕ ਹੈ। ਬਾਕੀ ਤਾਂ ਇਸ ਹਿਸਾਬ ਦੇ ਨਾਲ ਜਿੰਨੇ ਵੀ ਸਾਡੇ ਹੋਰ ਬੰਦੇ ਆਏ ਆ, ਉਹਨਾਂ ਦਾ ਵੀ ਇਹੀ ਕਹਿਣਾ ਹੁਣ ਤਾਂ ਕਿ ਢਾਈ ਲੱਖ ਰੁਪਇਆ ਬਹੁਤ ਜ਼ਿਆਦਾ ਆ, ਨਹੀਂ ਹੋਣੇ ਚਾਹੀਦਾ ਇੰਨਾ।
ਬਸ।
ਅਤੇ ਹੁਣ ਆ ਗਿਆ ਮੈਂ ਵਿੱਚ ਬਾਜ਼ਾਰ ਦੇ, ਤੁਸੀਂ ਦੇਖ ਸਕਦੇ ਆ ਕਾਫੀ ਜ਼ਿਆਦਾ ਰੌਣਕਾਂ ਹੈ ਆਸੇ-ਪਾਸੇ ਅਤੇ ਕਾਫੀ ਜ਼ਿਆਦਾ ਵਧੀਆ ਬਈ ਸ਼ਹਿਰ ਇਹ ਸਰਬੀਆ ਦਾ, ਇਹ ਬੋਰ ਸ਼ਹਿਰ ਹੈ ਜਿਸ ਸ਼ਹਿਰ ਦੇ ਵਿੱਚ ਮੈਂ ਰਹਿੰਦਾ। ਅਤੇ ਕੁਛ ਭਰਾ ਮੈਨੂੰ ਕਮੈਂਟ ਕਰਦੇ ਆ, ਬਾਰ-ਬਾਰ ਪੁੱਛਦੇ ਆ ਭਾਜੀ ਇੱਥੇ ਸੈਲਰੀ ਕਿੰਨੀ ਮਿਲਦੀ ਹੈ, ਅਸੀਂ ਵੀ ਆਉਣਾ ਚਾਹੁੰਦੇ ਸਰਬੀਆ। ਬਈ ਦੇਖੋ, ਉਹ ਤਾਂ ਮੈਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ ਕਿ ਮੈਂ ਤੁਹਾਡਾ ਵੀਜ਼ਾ ਨਹੀਂ ਕਢਵਾ ਸਕਦਾ ਇੱਥੇ, ਨਾ ਹੀ ਮੈਂ ਤੁਹਾਨੂੰ ਕਈ ਇਹ ਕਹਿ ਸਕਦਾ ਕਿ ਤੁਸੀਂ ਉਸ ਏਜੰਟ ਕੋਲ ਚੱਲ ਜਾਓ ਵੀ ਉਹ ਵਧੀਆ ਬੰਦਾ ਹੈ। ਏਜੰਟ ਲਗਭਗ ਸਾਰੇ ਠੀਕ ਹੁੰਦੇ ਆ, ਜਿੱਥੋਂ ਤੁਹਾਡਾ ਕੰਮ ਬਣ ਜਾਏ ਉਹੀ ਏਜੰਟ ਠੀਕ ਹੁੰਦਾ। ਬਾਕੀ ਜਿਹੜੇ ਏਜੰਟ ਹੈ, ਖਾਸ ਕਰਕੇ ਜਿਹੜੇ ਪੰਜਾਬ ਦੇ ਏਜੰਟ ਹੈ, ਉਹ ਸਰਬੀਆ ਦੇ ਨਾਂ 'ਤੇ ਬਹੁਤ ਹੀ ਜ਼ਿਆਦਾ ਲੁੱਟਣ ਲੱਗ ਗਿਆ। ਕਈ ਯਾਰ ਦੋਸਤ ਆ ਮੇਰੇ ਜਿਹਦੇ ਨਾਲ ਗੱਲਬਾਤ ਹੁੰਦੀ ਆ, ਕਹਿੰਦੇ ਬਾਈ ਸਰਬੀਆ ਦਾ ਚਾਰ ਚਾਰ ਪੰਜ ਪੰਜ ਲੱਖ ਮੰਗੀ ਜਾਂਦੇ ਆ ਏਜੰਟ। ਬਈ ਪਤਾ ਨਹੀਂ, ਮੇਰੇ ਹਿਸਾਬ ਦੇ ਨਾਲ ਤਾਂ ਵੀ ਡੇਢ ਕੁ ਲੱਖ ਰੁਪਇਆ ਬਿਲਕੁਲ ਜਾਇਜ਼ ਆ ਸਰਬੀਆ ਦਾ। ਇਹ ਤੋਂ ਵੱਧ ਜੇ ਕੋਈ ਬੰਦਾ ਏਜੰਟ ਮੰਗਦਾ ਤਾਂ ਮੈਨੂੰ ਗਲਤ ਲੱਗਦਾ। ਬਾਕੀ ਜੇ ਕਿਸੇ ਨੂੰ ਲੱਗਦਾ ਕਿ ਉਹਦੇ ਕੋਲ ਬਹੁਤ ਸਾਰੇ ਪੈਸੇ ਹੈ ਤਾਂ ਉਹ ਦੇ ਸਕਦਾ।
Hello.
Hello hello my friend.
Uh, do you have ten dinars?
Yes, ten dinars.
Ten dinars. Ten dinars. Uh, wait, this.
But don't have
You don't have dinars.
don't have I have, but um, I my room.
Uh, Your name in YouTube.
YouTube.
Name.
Uh, can you search? You have?
Okay, wait, wait a minute. Ciao.
ਨਿਆਣੇ ਕਹਿੰਦੇ ਮੈਨੂੰ ਦਸ ਦਿਨਾਰ ਦੇ ਦੇ। ਤੇ ਬਾਕੀ ਬਾਈ ਸ਼ਹਿਰ ਬਹੁਤ ਵਧੀਆ ਹੈ। ਬਾਕੀ ਮੈਂ ਤੁਹਾਨੂੰ ਦੱਸਤਾ, ਅਗਲੀ ਵੀਡੀਓ 'ਚ ਹੋਰ ਵੀ ਗੱਲਾਂ ਬਾਤਾਂ ਕਰਾਂਗੇ ਸਰਬੀਆ ਬਾਰੇ। ਤੇ ਹੋਰ ਵੀ ਕਿਸੇ ਜਿਹੜਾ ਭਰਾ ਇੱਥੇ ਕੰਮ ਕਰਦੇ ਆ, ਕੋਈ ਵੀ ਮੈਨੂੰ ਇੰਡੀਅਨ ਬੰਦਾ ਮਿਲਿਆ ਇੱਥੇ, ਵੈਸੇ ਤਾਂ ਇੰਡੀਅਨ ਲੋਕ ਬਹੁਤ ਘੱਟ ਮਿਲਦੇ ਆ। India, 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 India. ਤੇ ਇਸ ਕਰਕੇ ਕਰਾਂਗੇ ਗੱਲਾਂ ਬਾਤਾਂ ਅਗਲੀ ਵੀਡੀਓ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ।